ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਵਾਇਆ spain ਮੌਤ ਦਾ ਰੇਗਿਸਤਾਨ। ਚਰਨਜੀਤ ਸਿੰਘ ਸੁੱਜੋਂ ਦੀ ਲਿਖੀ ਹੋਈ ਇਹ ਘਟਨਾ ਹੈ ਜਦੋਂ ਉਹ ਭਾਰਤ ਤੋਂ spain ਗਏ, ਜੋ ਰਸਤੇ ਵਿੱਚ ਜੰਗਲਾਂ ਵਿੱਚ ਉਹਨਾਂ ਨਾਲ ਵਾਪਰੀ। ਇਸ ਵੇਲੇ ਉਹ ਸਾਰਾ ਗਰੁੱਪ ਯੁਵਰਾਤ ਦੀ ਜੇਲ੍ਹ ਵਿੱਚ ਹੈ। ਉਸ ਤੋਂ ਅੱਗੇ ਉਹਨਾਂ ਨਾਲ ਕੀ ਵਾਪਰਦਾ ਹੈ, ਆਪਾਂ ਅੱਜ ਦੀ ਇਸ ਵੀਡੀਓ ਵਿੱਚ ਪੜ੍ਹਾਂ ਸੁਣਾਂਗੇ। ਕਿਰਪਾ ਕਰਕੇ ਇਸ ਚੈਨਲ ਨੂੰ subscribe ਕਰੋ ਅਤੇ ਵੀਡੀਓਜ਼ ਦੇ ਬਾਰੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਜੀ। ਅਸੀਂ ਰੋਜ਼ ਜੇਲ੍ਹ ਵਿੱਚ ਪੰਜਾਂ ਬਾਣੀਆਂ ਦਾ ਪਾਠ ਕਰਦੇ ਸੀ ਤਾਂ ਜੋ ਰੱਬ ਦਾ ਸਾਡੇ ਤੇ ਮਿਹਰ ਭਰਿਆ ਹੱਥ ਬਣਿਆ ਰਵੇ। ਪੁਲਿਸ ਕਈ ਵਾਰ ਬਹੁਤ ਸਾਰੇ ਨੀਗਰੋਆਂ ਨੂੰ ਫੜ ਕੇ ਲਿਆਉਂਦੀ ਜੋ spain ਜਾਣ ਦੀ ਟਰਾਈ ਕਰਦੇ ਸੀ। ਕਈ ਕੈਦੀ ਕਮਰਿਆਂ ਵਿੱਚ ਅਤੇ ਕਈ ਤੰਬੂਆਂ ਵਿੱਚ ਰਹਿੰਦੇ ਸੀ। ਹੁਣ ਸਾਨੂੰ ਇਸ ਜੇਲ੍ਹ ਵਿੱਚ ਰਹਿੰਦਿਆਂ ਦੋ ਮਹੀਨੇ ਹੋ ਜੇ ਲੱਗੇ ਸੀ। ਕਦੇ ਕਹਿੰਦੇ ਤੁਹਾਨੂੰ ਇੰਡੀਆ ਭੇਜ ਦੇਣਾ, ਕਦੀ ਕਹਿੰਦੇ ਤੁਸੀਂ ਜੇਲ੍ਹ ਵਿੱਚ ਹੀ ਰਹੋਗੇ। ਪਰ ਸਾਡਾ ਸਾਹ ਰੇਤ ਦੇ ਮਾਰੂਥਲ ਨਾਲੋਂ ਬਹੁਤ ਸੌਖਾ ਸੀ। ਜੀਣ ਦੀ ਆਸ ਤਾਂ ਬਚੀ ਸੀ ਸਾਡੇ ਕੋਲ। ਇਸ ਦੇਸ਼ ਵਿੱਚ ਇੰਡੀਅਨ ਅੰਬੈਸੀ ਵੀ ਨਹੀਂ ਸੀ। ਅੰਬੈਸੀ ਲਾਗਲੇ ਦੇਸ਼ ਸੈਨੇਗਲ ਦੇਸ਼ ਵਿੱਚ ਸੀ, ਪਰ ਉੱਥੋਂ ਦੀ ਅੰਬੈਸੀ ਵਾਲਾ ਸਾਡੇ ਏਜੰਟਾਂ ਨੇ ਖਰੀਦਿਆ ਹੋਇਆ ਸੀ। ਉਹ ਸਾਡੀ ਇਨਕੁਆਇਰੀ ਨਹੀਂ ਹੋਣ ਦੇ ਰਿਹਾ ਸੀ, ਕਿਉਂਕਿ ਸਾਡੇ ਏਜੰਟ ਅਜੇ ਵੀ ਸਾਨੂੰ ਜੇਲ੍ਹ ਵਿੱਚੋਂ ਕੱਢ ਕੇ spain ਭੇਜਣਾ ਚਾਹੁੰਦੇ ਸਨ। ਥੋੜ੍ਹੇ ਚਿਰ ਬਾਅਦ ਪੁਲਿਸ ਆਫੀਸਰ ਸਾਡੇ ਚੰਗੇ ਵਤੀਰੇ ਤੋਂ ਖੁਸ਼ ਹੋ ਕੇ ਸਾਨੂੰ ਦੋ ਦੋ ਜਾਣਿਆਂ ਨੂੰ ਸ਼ਹਿਰ ਜਾਣ ਦੀ ਇਜਾਜ਼ਤ ਦੇ ਦਿੱਤੀ। ਹੁਣ ਸਾਨੂੰ ਜੇਲ੍ਹ ਵਿੱਚ ਕੋਈ ਰੋਕ ਟੋਕ ਨਹੀਂ ਸੀ। ਦਿਨ ਚੱਲੀ ਜਾ ਰਹੇ ਸੀ, ਪਰ ਇੱਕ ਦਿਨ ਉਦੋਂ ਹੜਬੜਾਹਟ ਮੱਚੀ ਜਦੋਂ ਬਾਹਰੋਂ ਮੇਰੇ ਪਿੰਡ ਦਾ ਮੁੰਡਾ ਨਿੱਕੂ ਤੇ ਮਾਮੇ ਦਾ ਮੁੰਡਾ ਇੰਦਰਜੀਤ ਭੱਜੇ ਭੱਜੇ ਸਾਡੇ ਕੋਲ ਆਏ। ਕਹਿੰਦੇ, ਭਾਜੀ, ਅਲੀ ਡੌਂਕਰ ਬਾਹਰ ਸੜਕ ਤੇ ਤੁਰਿਆ ਜਾ ਰਿਹਾ ਸੀ। ਇਹ ਉਹੀ ਅਲੀ ਡੌਂਕਰ ਸੀ ਜਿਹੜਾ ਸਾਨੂੰ ਮੌਤ ਦੇ ਰੇਗਿਸਤਾਨ ਵਿੱਚ ਛੱਡ ਕੇ ਭੱਜ ਗਿਆ ਸੀ। ਜਦ ਅਸੀਂ ਅਲੀ ਡੌਂਕਰ ਨੂੰ ਵੇਖਿਆ ਤਾਂ ਮੈਂ ਬਾਕੀ ਵੀਰਾਂ ਨੂੰ ਕਿਹਾ, ਅਲੀ ਡੌਂਕਰ ਦੇ ਕਾਰਨ ਸਾਡੇ ਸਤਨਾਮ ਵੀਰ ਦੀ ਮੌਤ ਹੋਈ ਹੈ, ਚਲੋ ਆਪਾਂ ਸਾਰੇ ਇਕੱਠੇ ਹੋ ਕੇ ਇਸ ਨੂੰ ਫੜੀਏ। ਪਰ ਫਿਰ ਇੱਕਦਮ ਦਿਮਾਗ ਵਿੱਚ ਆਇਆ ਕਿ ਇਹ ਡੌਂਕਰ ਦਾ ਆਪਣਾ ਦੇਸ਼ ਹੈ, ਇਹ ਨਾ ਹੋਵੇ ਸਾਡੇ ਤੇ ਪੁੱਠੀ ਪੈ ਜਾਵੇ, ਕਿਉਂਕਿ ਜੇਲ੍ਹ ਦੀਆਂ ਕੰਧਾਂ ਵੀ ਛੋਟੀਆਂ ਸਨ ਤੇ ਅਸੀਂ ਰਹਿੰਦੇ ਵੀ ਤੰਬੂਆਂ ਵਿੱਚ ਸੀ, ਪਰ ਫਿਰ ਵੀ ਉਸ ਨੂੰ ਸੁੱਕਾ ਕਿਵੇਂ ਛੱਡ ਸਕਦੇ ਸੀ। ਮੇਰੇ ਮਨ ਵਿੱਚ ਸਤਨਾਮ ਵੀਰ ਦੀ ਮੌਤ ਦੇ ਖਿਆਲ ਆ ਰਹੇ ਸਨ। ਮੈਂ ਭੱਜ ਕੇ ਜੇਲ੍ਹ ਦੇ ਗੇਟ ਰਾਹੀਂ ਬਾਹਰ ਗਿਆ ਤੇ ਡੌਂਕਰ ਨੂੰ ਸੜਕ ਤੇ ਤੁਰੇ ਜਾਂਦੇ ਵੇਖਿਆ। ਮੈਂ ਉਸ ਦੇ ਮਗਰ ਭੱਜਿਆ ਤੇ ਗਲੋਂ ਫੜ ਕੇ ਕੁੱਟਣ ਲੱਗ ਪਿਆ। ਮੇਰੇ ਮਗਰ ਪੁਲਿਸ ਵਾਲੇ ਵੀ ਭੱਜੇ। ਮੈਂ ਉਸ ਨੂੰ ਕੁੱਟ ਰਿਹਾ ਸੀ ਤੇ ਚੀਕ-ਚੀਕ ਕੇ ਕਹਿ ਰਿਹਾ ਸੀ, ਇਸੇ ਕਰਕੇ ਅਸੀਂ ਰੇਗਿਸਤਾਨ ਵਿੱਚ ਭੁੱਖੇ ਮਰੇ ਤੇ ਇਸੇ ਕਰਕੇ ਸਤਨਾਮ ਵੀਰ ਦੀ ਮੌਤ ਹੋਈ। ਪੁਲਿਸ ਵਾਲੇ ਛੁਡਾ ਰਹੇ ਸੀ, ਪਰ ਮੈਂ ਉਸ ਨੂੰ ਕੁੱਟੀ ਜਾ ਰਿਹਾ ਸੀ। ਪੁਲਿਸ ਵਾਲਿਆਂ ਨੂੰ ਮੇਰੀ ਭਾਸ਼ਾ ਸਮਝ ਨਾ ਆਈ ਤੇ ਉਹ ਸਾਨੂੰ ਦੋਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਲੈ ਗਏ। ਪੁਲਿਸ ਥਾਣੇ ਦੇ ਅੰਦਰ ਸਭ ਇਕੱਠੇ ਹੋ ਗਏ ਤੇ ਫਿਰ ਉਹਨਾਂ ਨੂੰ ਅਰਬੀ ਭਾਸ਼ਾ ਵਿੱਚ ਦੱਸਿਆ ਕਿ ਇਹ ਅਲੀ ਡੌਂਕਰ ਹੈ, ਜਿਸ ਕਰਕੇ ਸਾਡੇ ਨਾਲ ਆਹ ਸਾਰਾ ਕੁਝ ਹੋਇਆ। ਅਲੀ ਦਾ ਨਾਂ ਸੁਣਦਿਆਂ ਹੀ ਪੁਲਿਸ ਵਾਲਿਆਂ ਦੀਆਂ ਅੱਖਾਂ ਚਮਕ ਗਈਆਂ। ਉਹਨਾਂ ਅਲੀ ਡੌਂਕਰ ਨੂੰ ਜੇਲ੍ਹ ਦੇ ਛੋਟੇ ਜਿਹੇ ਕਮਰੇ ਵਿੱਚ ਬੰਦ ਕਰ ਦਿੱਤਾ। ਪੁਲਿਸ ਵਾਲਿਆਂ ਮੈਨੂੰ ਸ਼ਾਬਾਸ਼ ਦਿੱਤੀ ਅਤੇ ਦੱਸਿਆ ਕਿ ਅਸੀਂ ਇਸ ਡੌਂਕਰ ਨੂੰ ਕਾਫੀ ਚਿਰ ਤੋਂ ਲੱਭ ਰਹੇ ਹਾਂ। ਸਾਨੂੰ ਇਸ ਦੀ ਸ਼ਕਲ ਨਹੀਂ ਸੀ ਪਤਾ, ਇਹ ਵੀ ਨਹੀਂ ਸੀ ਪਤਾ ਇਹ ਰਹਿ ਕਿੱਥੇ ਰਿਹਾ ਵਾ। ਅਹਿਮਦ ਨਾਂ ਦੇ ਪੁਲਿਸ ਵਾਲੇ ਨੇ ਵੱਡੇ ਅਫਸਰਾਂ ਨੂੰ ਫੋਨ ਕਰਕੇ ਇਸ ਦੀ ਜਾਣਕਾਰੀ ਦਿੱਤੀ ਤੇ ਉਹ ਝੱਟ ਗੱਡੀਆਂ ਭਰ ਕੇ ਸਾਰੇ ਥਾਣੇ ਪਹੁੰਚ ਗਏ। ਉਹਨਾਂ ਨੇ ਮੈਨੂੰ ਤੇ ਅਲੀ ਡੌਂਕਰ ਨੂੰ ਬਿਠਾ ਕੇ ਨਾਲ ਇੱਕ ਬੰਗਲਾਦੇਸ਼ੀ, ਜੋ ਕਿ ਅਰਬੀ ਅਤੇ ਹਿੰਦੀ ਵੀ ਜਾਣਦਾ ਸੀ, ਸਾਡੀ ਦੋਹਾਂ ਦੀ ਪੁੱਛਗਿੱਛ ਕੀਤੀ।
ਪਹਿਲਾਂ ਤਾਂ ਅਲੀ ਕਹਿੰਦਾ ਕਿ ਮੈਂ ਇਸ ਨੂੰ ਜਾਣਦਾ ਹੀ ਨਹੀਂ। ਮੈਂ ਪੁਲਿਸ ਵਾਲਿਆਂ ਦੇ ਸਾਹਮਣੇ ਇੱਟ ਰੱਖੀ ਉਸ ਦੇ ਮੂੰਹ ਤੇ। ਪੁਲਿਸ ਵਾਲੇ ਮੈਨੂੰ ਗੁੱਸੇ ਹੋਏ ਕਿ ਤੂੰ ਠੰਡਾ ਰਹਿ। ਫਿਰ ਸਾਰੀ ਗੱਲ ਦੱਸੀ ਕਿ ਇਹ ਕਿਵੇਂ ਸਾਨੂੰ ਡੰਗਰਾਂ ਵਾਂਗੂ ਰੱਖਦਾ ਸੀ, ਕੀ ਕੀ ਇਸ ਨੇ ਸਾਡੇ ਨਾਲ ਜ਼ੁਲਮ ਕੀਤਾ, ਇਸ ਕਰਕੇ ਸਾਨੂੰ ਆਪਣਾ ਪਿਸ਼ਾਬ ਤੱਕ ਪੀਣਾ ਪਿਆ ਤੇ ਸਾਡੇ ਸਤਨਾਮ ਵੀਰ ਦੀ ਮੌਤ ਵੀ ਇਸੇ ਕਰਕੇ ਹੋਈ। ਪੁਲਿਸ ਵਾਲੇ ਜਦ ਅਲੀ ਨਾਲ ਸਖਤੀ ਨਾਲ ਪੇਸ਼ ਆਏ ਤਾਂ ਅਲੀ ਡੌਂਕਰ ਸਭ ਕੁਝ ਮੰਨ ਗਿਆ ਤੇ ਆਪ ਦੇ ਨਾਲ ਦੇ ਸਾਥੀ ਤਰੋਜੀ ਡੌਂਕਰ ਤੇ ਹੋਰ ਡੌਂਕਰ ਵੀ ਫੜਾ ਦਿੱਤਾ। ਥੋੜੇ ਚਿਰ ਬਾਅਦ ਬੰਗਲਾਦੇਸ਼ੀ ਟਰਾਂਸਲੇਟਰ ਤੇ ਪੁਲਿਸ ਵਾਲੇ ਮੇਰੇ ਕੋਲ ਆਏ ਤੇ ਕਹਿਣ ਲੱਗੇ ਕਿ ਕੋਰਟ ਵਿੱਚ ਤੂੰ ਇਸ ਦੇ ਖਿਲਾਫ ਗਵਾਹੀ ਦੇਵੇਂਗਾ? ਮੈਂ ਕਿਹਾ, ਹਾਂ, ਜ਼ਰੂਰ ਦੇਵਾਂਗਾ। ਉਹ ਕਹਿਣ ਲੱਗੇ ਕਿ ਪਰ ਗਵਾਹੀ ਤੇਰੇ ਇਕੱਲੇ ਦੀ ਨਹੀਂ ਚੱਲਣੀ, ਨਾਲ ਹੋਰ ਵੀ ਚਾਰ ਪੰਜ ਗਵਾਹੀਆਂ ਚਾਹੀਦੀਆਂ ਹਨ। ਵੀਰੂ ਮੌਲਾ, ਧਰਮਿੰਦਰ ਰਾਮ ਰਾਏਪੁਰ, ਜਿੰਦੀ ਬੋਪਾ ਰਾਏ, ਇੰਦਰਜੀਤ ਤੇ ਕਾਲਾ ਮਹਿਤਪੁਰੀਆ ਗਵਾਹੀ ਦੇਣ ਲਈ ਤਿਆਰ ਹੋ ਗਏ। ਇਹ ਸੁਣ ਕੇ ਪੁਲਿਸ ਨੇ ਪਰਚਾ ਦਰਜ ਕਰਕੇ ਅਲੀ ਡੌਂਕਰ ਨੂੰ ਜੇਲ੍ਹ ਭੇਜ ਦਿੱਤਾ ਤੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਚੌਥੇ ਪੰਜਵੇਂ ਦਿਨ ਸਾਡੀ ਗਵਾਹੀ ਦੀ ਵਾਰੀ ਆਈ। ਅਸੀਂ ਠੋਕ ਕੇ ਗਵਾਹੀ ਦਿੱਤੀ ਸਾਰਿਆਂ ਨੇ, ਜਿਸ ਕਰਕੇ ਕੋਰਟ ਨੇ ਅਲੀ ਡੌਂਕਰ ਨੂੰ ਪੰਦਰਾਂ ਸਾਲਾਂ ਦੀ ਜੇਲ੍ਹ, ਦੂਸਰੇ ਦੋ ਡੌਂਕਰਾਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾਈ। ਮੁਰਤਾਨੀਆ ਦੇਸ਼ ਮੁਸਲਿਮ ਹੋਣ ਕਰਕੇ ਇੱਥੇ ਕੋਈ ਸਾਡੇ ਵਾਂਗੂ ਅਦਾਲਤ ਨਹੀਂ ਹੈ, ਬਸ ਮਸਜਿਦ ਦੇ ਕਾਜੀ ਹੀ ਸਜ਼ਾ ਸੁਣਾਉਂਦੇ ਹਨ। ਇਹ ਗੱਲ ਜਦੋਂ ਸਾਡੇ ਬਾਕੀ ਸਾਥੀਆਂ ਨੂੰ ਪਤਾ ਲੱਗੀ ਤਾਂ ਸਾਰੇ ਬਹੁਤ ਖੁਸ਼ ਹੋਏ। ਹੁਣ ਸਾਡਾ ਜੇਲ੍ਹ ਵਿੱਚ ਕਾਫੀ ਦਿਲ ਲੱਗ ਗਿਆ ਸੀ। ਸਾਨੂੰ ਵੱਡਾ ਤੰਬੂ ਮਿਲ ਗਿਆ ਸੀ ਤੇ ਖਾਣ ਪੀਣ ਦਾ ਵੀ ਗੁਜ਼ਾਰਾ ਚੱਲੀ ਜਾ ਰਿਹਾ ਸੀ। ਜਦ ਕਿਸੇ ਹੋਰ ਦੇਸ਼ ਦੇ ਨੀਗਰੋ ਫੜ ਹੁੰਦੇ ਤਾਂ ਉਹ ਪੰਜ ਛੇ ਦਿਨਾਂ ਵਿੱਚ ਘਰ ਪਹੁੰਚ ਜਾਂਦੇ, ਕਿਉਂਕਿ ਉਹਨਾਂ ਕੋਲ ਉਹਨਾਂ ਦਾ ਸ਼ਨਾਖਤ ਆਇਡੈਂਟੀ ਕਾਰਡ ਹੁੰਦਾ ਸੀ। ਸਾਡਾ ਪੰਗਾ ਸੀ ਕਿ ਸਾਡੀ ਇਨਕੁਆਇਰੀ ਨਹੀਂ ਸੀ ਹੋ ਰਹੀ। ਮੁਰਤਾਨੀਆ ਦੇਸ਼ ਵਿੱਚ ਹੋਰ ਕੋਈ ਨਸ਼ਾ ਨਹੀਂ ਸੀ, ਪਰ ਸਿਗਰਟ ਇੱਥੇ ਸਾਰੇ ਪੀਂਦੇ ਸੀ। ਬੁਰਕਾ ਹਰ ਕੋਈ ਇੱਥੇ ਪਾਉਂਦਾ ਸੀ। ਇਹ ਲੋਕ ਕਦੇ ਕਿਸੇ ਦੀ ਮੌਤ ਤੇ ਰੋਂਦੇ ਨਹੀਂ ਵੇਖੇ। ਅਸੀਂ ਇਹਨਾਂ ਵਿੱਚ ਕਾਫੀ ਘੁਲ ਮਿਲ ਗਏ ਸੀ। ਸਾਨੂੰ ਚਾਰ ਮਹੀਨੇ ਹੋ ਜੇ ਲੱਗੇ ਸੀ ਜੇਲ੍ਹ ਵਿੱਚ ਰਹਿੰਦਿਆਂ। ਸਾਡੇ ਏਜੰਟ ਅਜੇ ਵੀ ਸਾਨੂੰ ਕਹੀ ਜਾਂਦੇ ਸੀ ਕਿ ਸਾਡੀ ਡੌਂਕਰ ਨਾਲ ਗੱਲ ਹੋ ਗਈ ਹੈ, ਉਹ ਤੁਹਾਨੂੰ spain ਪਹੁੰਚਾ ਦੇਣਗੇ। ਅਸੀਂ ਕਿਹਾ, ਭਰਾ, ਸਾਡੇ ਲਾਗੇ ਵਲੈਤ ਦਾ ਨਾਮ ਨਾ ਹੀ ਲੈ। ਪਰ ਜਿਨ੍ਹਾਂ ਅਜੇ ਮੌਤ ਦਾ ਰੇਗਿਸਤਾਨ ਨਹੀਂ ਸੀ ਵੇਖਿਆ, ਉਹਨਾਂ ਵਿੱਚੋਂ ਕਾਫੀ ਮੁੰਡੇ ਜਾਣ ਲਈ ਮੰਨ ਗਏ। ਇੱਕ ਦਿਨ ਮੈਂ ਤੇ ਸੁੱਖਾ, ਅਮਨ ਰੁੜਕੀ ਤੇ ਇੰਦਰਜੀਤ ਕਮਿਸ਼ਨਰ ਦੇ ਘਰ ਕੰਮ ਕਰਨ ਗਏ ਸੀ। ਜਦੋਂ ਅਸੀਂ ਵਾਪਸ ਆਏ ਤਾਂ ਜੇਲ੍ਹ ਵਿੱਚ ਰੌਲਾ ਪਿਆ ਹੋਇਆ ਸੀ ਕਿ ਦੋ ਮੁੰਡੇ ਭੱਜ ਗਏ ਆ। ਉਹ ਸੀ ਵੀਰੂ ਮੌਲਾ ਤੇ ਬੰਤ ਰੁੜਕਾ। ਸੋ ਦੋ ਬੰਦੇ ਭੱਜ ਗਏ ਸੀ, ਪੁਲਿਸ ਲੱਭ ਰਹੀ ਸੀ ਉਹਨਾਂ ਨੂੰ। ਮੈਂ ਪਹਿਲੀ ਵਾਰ ਕਮਿਸ਼ਨਰ ਦੇ ਘਰ ਗਿਆ ਸੀ ਕੰਮ ਕਰਨ, ਸੋ ਉਹਨਾਂ ਨੂੰ ਮੇਰੇ ਤੇ ਸ਼ੱਕ ਹੋ ਗਿਆ ਤੇ ਉਹ ਪੁੱਛਗਿੱਛ ਕਰਨ ਲੱਗੇ। ਸੁੱਖੇ ਨੂੰ ਤਾਂ ਛੱਡ ਦਿੱਤਾ, ਮੈਨੂੰ ਤਾਂ ਅਮਨ ਰੁੜਕੀ ਨੂੰ ਛੋਟੀ ਜਿਹੀ ਜੇਲ੍ਹ ਵਿੱਚ ਬੰਦ ਕਰ ਦਿੱਤਾ। ਅਮਨ ਬੰਤ ਦਾ ਦੋਸਤ ਸੀ, ਪਰ ਸਾਨੂੰ ਸੱਚੀ ਨਹੀਂ ਸੀ ਪਤਾ ਕਿ ਉਹ ਕਿੱਥੇ ਗਏ, ਸੋ ਅਸੀਂ ਦੱਸਦੇ ਵੀ ਕੀ। ਹੁਣ ਅਹਿਮਦ ਤੇ ਫਤੂਈ ਸਾਨੂੰ ਜੇਲ੍ਹ ਵਿੱਚੋਂ ਬਾਹਰ ਕੱਢ ਕੇ ਰੇਤ ਦੇ ਮਾਰੂ ਥਲਾਂ ਵਿੱਚੋਂ ਬਾਹਰ ਲੈ ਗਏ ਅਤੇ ਗਾਲਾਂ ਕੱਢਣ ਲੱਗੇ। ਅਸੀਂ ਕਾਫੀ ਘਬਰਾਏ ਹੋਏ ਸੀ, ਕਿਉਂਕਿ ਸਾਨੂੰ ਇੰਨਾ ਕਿਸੇ ਬੰਦੇ ਤੋਂ ਡਰ ਨਹੀਂ ਸੀ ਲੱਗਦਾ ਜਿੰਨਾ ਰੇਤ ਦੇ ਮਾਰੂ ਥਲ ਵਿੱਚੋਂ ਲੱਗਦਾ ਸੀ। ਥੋੜੀ ਦੂਰ ਜਾ ਕੇ ਉਹਨਾਂ ਗੱਡੀ ਰੋਕ ਦਿੱਤੀ ਤੇ ਸਾਨੂੰ ਗੱਡੀ ਵਿੱਚੋਂ ਉਤਾਰ ਕੇ ਪੁੱਛਿਆ ਕਿ ਦੱਸੋ ਮੁੰਡੇ ਕਿੱਥੇ ਗਏ? ਅਸੀਂ ਨਾਂਹ ਵਿੱਚ ਸਿਰ ਹਿਲਾਏ। ਉਹਨਾਂ ਸਾਨੂੰ ਥੱਪੜਾਂ, ਮੁੱਕੀਆਂ ਅਤੇ ਲੱਤਾਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ।
ਅਸੀਂ ਰੋਣ ਲੱਗ ਪਏ। ਸਾਨੂੰ ਦੋਨਾਂ ਨੂੰ ਨਹੀਂ ਸੀ ਪਤਾ ਕਿ ਸਾਡੇ ਨਾਲ ਕੀ ਹੋਣ ਵਾਲਾ ਹੈ। ਅਮਨ ਸਤਾਰਾਂ ਅਠਾਰਾਂ ਸਾਲ ਦਾ ਹੋਣ ਕਰਕੇ ਜ਼ਿਆਦਾ ਘਬਰਾ ਰਿਹਾ ਸੀ। ਫਿਰ ਫੈਰੂਬੀ ਨੇ ਆਪਣਾ ਪਿਸਤੌਲ ਕੱਢਿਆ ਤੇ ਦੁਬਾਰਾ ਪੁੱਛਿਆ ਕਿ ਦੱਸੋ ਮੁੰਡੇ ਕਿੱਥੇ ਹਨ, ਨਹੀਂ ਤਾਂ ਅਸੀਂ ਗੋਲੀ ਮਾਰ ਦੇਣੀ ਆ। ਅਮਨ ਮੈਨੂੰ ਕਹਿੰਦਾ, ਭਾਜੀ ਮੈਨੂੰ ਪਤਾ ਉਹ ਕਿੱਥੇ ਗਏ, ਬੰਤ ਤੇ ਵੀਰੂ ਮੁਹੰਮਦ ਨਾਮ ਦੇ ਪੁਲਿਸ ਵਾਲੇ ਨਾਲ ਗਏ ਆ। ਮੈਂ ਕਿਹਾ, ਅਮਨ ਚੁੱਪ ਕਰ, ਇਹਨਾਂ ਨੂੰ ਨਹੀਂ ਦੱਸਣਾ। ਪੁਲਿਸ ਵਾਲਿਆਂ ਨੂੰ ਸਾਡੀ ਭਾਸ਼ਾ ਨਹੀਂ ਸੀ ਸਮਝ ਲੱਗ ਰਹੀ। ਪੁਲਿਸ ਵਾਲੇ ਨੇ ਪਿਸਤੌਲ ਸਾਡੇ ਵੱਲ ਕਰਕੇ ਗਿਣਤੀ ਸ਼ੁਰੂ ਕਰ ਦਿੱਤੀ। ਮੈਂ ਅਮਨ ਨੂੰ ਕਿਹਾ, ਭੱਜ ਚੱਲੀਏ। ਅਮਨ ਕਹਿੰਦਾ, ਭਾਜੀ ਰੇਤ ਵਿੱਚ ਭੱਜ ਕੇ ਜਾਵਾਂਗੇ ਕਿੱਥੇ? ਪੁਲਿਸ ਵਾਲੇ ਆਪਸ ਵਿੱਚ ਗੱਲਾਂ ਕਰ ਰਹੇ ਸੀ। ਮੈਂ ਤੇ ਅਮਨ ਘਬਰਾਏ ਹੋਏ ਜੁੱਤੀਆਂ ਲਾਹ ਕੇ ਮੁਰਤਾਨੀਆ ਦੇਸ਼ ਵੱਲ ਭੱਜ ਉੱਠੇ। ਦੋ ਤਿੰਨ ਸੌ ਗਜ ਹੀ ਭੱਜੇ, ਰੇਤਾ ਹੋਣ ਕਰਕੇ ਮੈਂ ਡਿੱਗ ਪਿਆ। ਫਰੂਹੀ ਨੇ ਮੈਨੂੰ ਡਿੱਗੇ ਨੂੰ ਹੀ ਲੱਤਾਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਅਹਿਮਦ ਨੇ ਮੈਨੂੰ ਉਠਾਇਆ ਤੇ ਆਪਣੇ ਕਲਾਵੇ ਵਿੱਚ ਲੈ ਕੇ ਕਹਿੰਦਾ, ਬਾਕੀ ਬੰਦਿਆਂ ਨੂੰ ਨਾ ਦੱਸਿਓ ਕਿ ਅਸੀਂ ਤੁਹਾਡੇ ਨਾਲ ਆਹ ਸਲੂਕ ਕੀਤਾ ਹੈ। ਅਸੀਂ ਤੁਹਾਡੀ ਰਿਪੋਰਟ ਇੰਡੀਅਨ ਐਮਬੈਸੀ ਨੂੰ ਭੇਜੀ ਹੈ। ਹੁਣ ਜੇ ਕੋਈ ਵੀ ਬੰਦਾ ਗਾਇਬ ਹੁੰਦਾ ਹੈ ਤਾਂ ਸਾਨੂੰ ਜਵਾਬ ਦੇਣਾ ਪੈਣਾ ਹੈ, ਇਸ ਲਈ ਅਸੀਂ ਤੁਹਾਡੇ ਨਾਲ ਸਖਤੀ ਕਰ ਰਹੇ ਸੀ। ਹੁਣ ਐਮਬੈਸੀ ਵਾਲਿਆਂ ਨੇ ਤੁਹਾਡੇ ਕੋਲ ਇਨਕੁਆਇਰੀ ਕਰਨ ਆਉਣਾ ਹੈ, ਫਿਰ ਤੁਹਾਨੂੰ ਵੀਹ ਵੀਹ ਦੀ ਗਿਣਤੀ ਵਿੱਚ ਇੰਡੀਆ ਭੇਜ ਦੇਣਾ ਹੈ। ਅਸੀਂ ਜਿਨ੍ਹਾਂ ਬੰਗਲਾਦੇਸ਼ੀ ਵੀਰਾਂ ਨਾਲ ਜੇਲ੍ਹ ਵਿੱਚ ਰਹੇ ਸੀ, ਉਹਨਾਂ ਨਾਲ ਵੀ ਸਾਡਾ ਭਰਾਵਾਂ ਵਾਲਾ ਹਿਸਾਬ ਹੋ ਗਿਆ ਸੀ। ਵੈਸੇ ਸਾਨੂੰ ਪੁਲਿਸ ਵਾਲਿਆਂ ਦੀ ਗੱਲ ਤੇ ਜ਼ਿਆਦਾ ਯਕੀਨ ਨਹੀਂ ਸੀ, ਕਿਉਂਕਿ ਉਹ ਸਾਨੂੰ ਪੰਜ ਮਹੀਨਿਆਂ ਤੋਂ ਇਹੀ ਲਾਰਾ ਲਾ ਰਹੇ ਸਨ। ਪਰ ਇਸ ਵਾਰੀ ਸੱਚੀ ਐਮਬੈਸੀ ਤੋਂ ਬੰਦੇ ਆਏ ਤੇ ਸਾਡੀ ਪੁੱਛਗਿੱਛ ਕੀਤੀ। ਪਹਿਲਾਂ ਬੰਗਲਾਦੇਸ਼ੀ ਵੀਰਾਂ ਦੀ ਡਾਕਟਰੀ ਹੋਈ ਤੇ ਉਹਨਾਂ ਦੀ ਜਾਣ ਦੀ ਵਾਰੀ ਪਹਿਲਾਂ ਆਈ। ਹੁਣ ਇੱਕ ਦਿਨ ਬਾਅਦ ਸਾਢੇ ਪੰਜ ਮਹੀਨਿਆਂ ਦੇ ਬੰਗਲਾਦੇਸ਼ੀ ਭਰਾਵਾਂ ਨੇ ਸਾਡੇ ਨਾਲੋਂ ਵਿਛੜ ਜਾਣਾ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਯਾਰ ਸਾਨੂੰ ਪੱਕਾ ਆਪਣੇ ਦੇਸ਼ ਪਹੁੰਚ ਕੇ ਫੋਨ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਸਹੀ ਸਲਾਮਤ ਪਹੁੰਚ ਗਏ ਹੋ। ਜਿਹੜੇ ਹਿੰਦੀ ਜਾਣਦੇ ਸੀ ਉਹਨਾਂ ਨੇ ਜਵਾਬ ਦਿੱਤਾ ਕਿ ਹਮ ਭਈਆ ਆਪਕੋ ਬੰਗਲਾਦੇਸ਼ ਕੇ ਏਅਰਪੋਰਟ ਸੇ ਹੀ ਬਤਾ ਦੇਂਗੇ। ਹੁਣ ਬੰਗਲਾਦੇਸ਼ੀ ਵੀਰਾਂ ਨੇ ਬੈਗ ਬੰਨ੍ਹ ਲਏ। ਸਾਡੇ ਰੋਣ ਨਿਕਲ ਰਹੇ ਸੀ। ਏਦਾਂ ਲੱਗ ਰਿਹਾ ਸੀ ਜਿੱਦਾਂ ਕਿਸੇ ਨੇ ਸਰੀਰ ਵਿੱਚੋਂ ਜਾਨ ਕੱਢ ਲਈ ਹੋਵੇ, ਕਿਉਂਕਿ ਸਾਡਾ ਉਹਨਾਂ ਨਾਲ ਪਿਆਰ ਬਹੁਤ ਸੀ। ਬਹੁਤ ਵਾਰੀ ਇਕੱਠੇ ਭੰਗੜਾ ਪਾਉਂਦੇ ਤੇ ਜਸ਼ਨ ਮਨਾਉਂਦੇ ਹੁੰਦੇ ਸੀ, ਸੋ ਬਹੁਤ ਪਿਆਰ ਸੀ ਇਹਨਾਂ ਭਰਾਵਾਂ ਨਾਲ। ਬੰਗਲਾਦੇਸ਼ੀ ਵੀਰਾਂ ਨੂੰ ਲੈਣ ਤਿੰਨ ਗੱਡੀਆਂ ਆਈਆਂ। ਸਾਡੇ ਵਿੱਚੋਂ ਕੋਈ ਬਾਹਰ ਉਹਨਾਂ ਨੂੰ ਚੜਾਉਣ ਵੀ ਨਹੀਂ ਗਿਆ, ਕਿਉਂਕਿ ਵਿਛੋੜਾ ਸਹਿਣ ਨਹੀਂ ਸੀ ਹੋਣਾ ਸਾਡੇ ਕੋਲੋਂ। ਮੁਰਤਾਨੀਆ ਸ਼ਹਿਰ ਦੇ ਲੋਕ ਵੀ ਉਹਨਾਂ ਨੂੰ ਚੜਾਉਣ ਆਏ ਸੀ। ਕਿਸੇ ਨੇ ਬਿਸਕੁਟ, ਕਿਸੇ ਨੇ ਦੁੱਧ ਦੇ ਪੈਕਟ ਤੇ ਕਿਸੇ ਨੇ ਮੂੰਗਫਲੀ ਖਾਣ ਲਈ ਦਿੱਤੀ ਉਹਨਾਂ ਨੂੰ। ਇਹ ਛੋਟੀਆਂ ਦਿੱਤੀਆਂ ਭੇਟਾਵਾਂ ਵਿੱਚ ਕਿੰਨਾ ਪਿਆਰ ਸੀ, ਇਹ ਸਿਰਫ ਅਸੀਂ ਜਾਣਦੇ ਸੀ। ਜਦ ਉਹਨਾਂ ਦੀਆਂ ਗੱਡੀਆਂ ਤੁਰੀਆਂ ਤਾਂ ਸਾਡਾ ਹਾਲ ਏਦਾਂ ਦਾ ਸੀ ਜਿਵੇਂ ਕੁੜੀ ਤੋਰ ਰਹੇ ਹੋਈਏ। ਸਭ ਰੋ ਰਹੇ ਸੀ। ਹੁਣ ਸਾਨੂੰ ਛੇ ਮਹੀਨੇ ਹੋ ਜੇ ਲੱਗੇ ਸੀ। ਬੰਗਲਾਦੇਸ਼ੀ ਵੀਰਾਂ ਤੋਂ ਬਾਅਦ ਸਾਨੂੰ ਜੇਲ੍ਹ ਖਾਲੀ ਜਿਹੀ ਲੱਗਣ ਲੱਗ ਪਈ। ਅਸੀਂ ਛੇ ਮਹੀਨੇ ਲਗਾਤਾਰ ਉੱਥੇ ਮਸਰਾਂ ਦੀ ਦਾਲ ਖਾਧੀ, ਪਰ ਕਦੀ ਕਿਸੇ ਨੇ ਨਾਂਹ ਨਹੀਂ ਸੀ ਕੀਤੀ, ਸਗੋਂ ਹਰ ਵਾਰ ਜ਼ਿਆਦਾ ਸਵਾਦ ਲੱਗਦੀ ਸੀ। ਹੁਣ ਵੀ ਜੇ ਕਦੇ ਘਰੇ ਮਸਰਾਂ ਦੀ ਦਾਲ ਖਾਂਦੇ ਹਾਂ ਤਾਂ ਸਹਾਰਾ ਦੇਸ਼, ਰੇਗਿਸਤਾਨ, ਜੇਲ੍ਹ ਦੇ ਸੀਨ ਅੱਖਾਂ ਅੱਗੇ ਆ ਜਾਂਦੇ ਹਨ। ਬੰਗਲਾਦੇਸ਼ੀ ਵੀਰਾਂ ਦੇ ਜਾਣ ਬਾਅਦ ਚਾਰ ਦਿਨ ਮਗਰੋਂ ਸਾਨੂੰ ਰਾਜੂ ਦਾ ਫੋਨ ਆਇਆ ਕਿ ਅਸੀਂ ਠੀਕ ਠਾਕ ਪਹੁੰਚ ਚੁੱਕੇ ਹਾਂ। ਇਹ ਸੁਣ ਕੇ ਅਸੀਂ ਵੀ ਬਹੁਤ ਖੁਸ਼ ਹੋਏ ਤੇ ਸਾਡੀ ਵੀ ਆਸ ਵੱਧ ਗਈ। ਹੁਣ ਅਸੀਂ ਸਾਰੇ ਅਰਦਾਸ ਕਰ ਰਹੇ ਸੀ।
ਕਿ ਬਾਬਾ ਜੀ, ਇੱਕ ਵਾਰ ਇੰਡੀਆ ਪਹੁੰਚਾ ਦਿਓ, ਪਹਿਲਾਂ ਸਿੱਧਾ ਬੰਗਲਾ ਸਾਹਿਬ ਗੁਰਦੁਆਰੇ ਜਾਵਾਂਗੇ ਤੇ ਬਾਅਦ ਵਿੱਚ ਜ਼ਰੂਰ ਹਜ਼ੂਰ ਸਾਹਿਬ ਅਤੇ ਅੰਮ੍ਰਿਤਸਰ ਦਰਬਾਰ ਸਾਹਿਬ ਵੀ ਜਾਵਾਂਗੇ। ਹੁਣ ਸਾਡੀ ਵੀ ਇਨਕੁਆਇਰੀ ਦਾ ਟਾਈਮ ਹੋ ਗਿਆ। ਸਾਰਿਆਂ ਦੀ ਇਨਕੁਆਇਰੀ ਹੋ ਗਈ, ਪਰ ਸਾਡੇ ਅੱਠ ਜਾਣਿਆਂ ਦੀ ਫਿਰ ਰਹਿ ਗਈ, ਕਿਉਂਕਿ ਅਸੀਂ ਬਹੁਤ ਲੇਟ ਆਏ ਸੀ, ਤਾਂ ਕਰਕੇ ਸਾਡੇ ਫਾਰਮ ਨਹੀਂ ਸੀ ਭਰੇ। ਹੁਣ ਅਸੀਂ ਡਰਨ ਲੱਗੇ ਕਿ ਇੱਥੇ ਨਾ ਰਹਿ ਜਾਈਏ। ਫਿਰ ਹੋਰ ਨਾਮ ਜਪਣਾ ਸ਼ੁਰੂ ਕਰ ਦਿੱਤਾ। ਰੱਬ ਦੀ ਕਿਰਪਾ ਨਾਲ ਸਾਡੀ ਵੀ ਗੱਲ ਨਾਲ ਹੀ ਬਣ ਗਈ। ਓਨੀ ਖੁਸ਼ੀ ਸਾਨੂੰ ਬਾਹਰ ਆਉਣ ਦੀ ਨਹੀਂ ਸੀ ਜਿੰਨੀ ਵਾਪਸ ਪੰਜਾਬ ਜਾਣ ਦੀ ਸੀ। ਅਸੀਂ ਰੋਜ਼ ਅੱਖਾਂ ਬੰਦ ਕਰ ਕਰਕੇ ਆਪਣੇ ਪਿੰਡ ਦੀਆਂ ਗਲੀਆਂ ਅਤੇ ਆਪਣੇ ਪਰਿਵਾਰ ਨੂੰ ਮਿਲਣ ਦੇ ਖਾਬ ਬੁਣਦੇ ਸੀ। ਆਖਰ ਸਾਡੀ ਵੀ ਵਿਦਾਈ ਦਾ ਟਾਈਮ ਆ ਗਿਆ। ਸਾਡੇ ਵਰੀ ਸਾਰੇ ਸਾਨੂੰ ਅਲਵਿਦਾ ਕਹਿਣ ਆਏ। ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਸਾਨੂੰ ਇਦਾਂ ਲੱਗ ਰਿਹਾ ਸੀ ਜਿਵੇਂ ਸਾਡਾ ਇੱਥੇ ਕੁਝ ਰਹਿ ਚੱਲਿਆ ਹੋਵੇ, ਤੇ ਸ਼ਾਇਦ ਇਹ ਉਹਨਾਂ ਲੋਕਾਂ ਦਾ ਪਿਆਰ ਹੀ ਸੀ। ਉੱਥੋਂ ਦੇ ਲੋਕਾਂ ਨੇ ਪਿਛਲੇ ਛੇ ਮਹੀਨਿਆਂ ਵਿੱਚ ਸਾਨੂੰ ਆਪਣੇ ਪੁੱਤਾਂ ਭਰਾਵਾਂ ਵਰਗਾ ਪਿਆਰ ਦਿੱਤਾ। ਜਦ ਵੀ ਯੁਵਾ ਰਾਤ ਸ਼ਹਿਰ ਵਿੱਚ ਕੋਈ ਵਿਆਹ ਹੁੰਦਾ ਸੀ ਤਾਂ ਅਸੀਂ ਉੱਥੇ ਬਿਨ ਬੁਲਾਇਆਂ ਜ਼ਰੂਰ ਪਹੁੰਚਦੇ ਸੀ। ਡੈਕ ਲਾ ਕੇ ਸਭ ਤੋਂ ਪਹਿਲਾਂ ਭੰਗੜਾ ਅਸੀਂ ਸ਼ੁਰੂ ਕਰਦੇ ਸੀ। ਉਸ ਦੇਸ਼ ਵਿੱਚ ਸਾਨੂੰ ਕੋਈ ਜਾਣਦਾ ਨਾ ਹੋਣ ਕਰਕੇ ਕੋਈ ਸੰਗ ਸ਼ਰਮ ਨਹੀਂ ਸੀ ਹੁੰਦੀ। ਉਹ ਲੋਕ ਵੀ ਸਾਡਾ ਭੰਗੜਾ ਵੇਖ ਕੇ ਬਹੁਤ ਖੁਸ਼ ਹੁੰਦੇ ਸੀ। ਸਾਨੂੰ ਵਿਆਹ ਵਿੱਚ ਵੇਖ ਕੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਖਾਣਾ ਤਾਂ ਅਸੀਂ ਹੈ ਨਹੀਂ ਕੁਝ, ਕਿਉਂਕਿ ਉਹ ਬਹੁਤਾ ਮੀਟ ਹੀ ਵਰਤਾਉਂਦੇ ਸੀ ਵਿਆਹਾਂ ਵਿੱਚ। ਇਹਨਾਂ ਯਾਦਾਂ ਵਿੱਚ ਡੁੱਬੇ ਅਸੀਂ ਪਹੁੰਚ ਗਏ ਨੁਕਸ਼ਾਟ ਏਅਰਪੋਰਟ। ਜਿਹੜੇ ਪੁਲਿਸ ਵਾਲੇ ਸਾਨੂੰ ਚੜ੍ਹਾਉਣ ਆਏ ਸੀ, ਉਹ ਵੀ ਸਾਨੂੰ ਭਰਾ ਸਮਝ ਕੇ ਸਾਡੇ ਹੱਥ ਚੁੰਮ ਰਹੇ ਸੀ ਬਾਰ-ਬਾਰ। ਉਹਨਾਂ ਨੂੰ ਭਿੱਜੀਆਂ ਅੱਖਾਂ ਨਾਲ ਅਲਵਿਦਾ ਕਹਿੰਦਾ ਹੋਇਆ ਸਾਡਾ ਜਹਾਜ਼ ਉੱਡ ਗਿਆ। ਧੰਨਵਾਦ।